ਸਾਹਮਣੇ ਜਿਹੜਾ ਗੁਰਦੁਆਰਾ ਟਿੱਬੀ ਸਾਹਿਬ ਹੈ, ਉੱਥੇ ਜਿਹੜਾ ਹੈ ਕਾਫੀ ਜ਼ਿਆਦਾ ਤਬਾਹੀ ਮਚ ਚੁੱਕੀ ਹੈ। ਪਾਣੀ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਉੱਪਰ ਤੱਕ ਜਾ ਚੁੱਕਿਆ। ਸੋਸ਼ਲ ਮੀਡੀਆ ਤੇ ਕਈ ਚੈਨਲਾਂ ਦੇ ਵੱਲੋਂ, ਨਿਊਜ਼ ਚੈਨਲਾਂ ਦੇ ਵੱਲੋਂ ਇਹ ਖਬਰਾਂ ਚਲਾਈਆਂ ਗਈਆਂ, ਉਹ ਵੀਡੀਓ ਚਲਾਈ ਗਈ ਕਿ ਗੁਰਦੁਆਰਾ ਟਿੱਬੀ ਸਾਹਿਬ ਹੈ, ਉਸ ਦੇ ਉੱਪਰ ਤੱਕ ਪਾਣੀ ਪਹੁੰਚ ਚੁੱਕਿਆ। ਪਾਣੀ ਜਿਹੜਾ ਹੈ ਉਛਾਲਾ ਮਾਰਦਾ ਹੋਇਆ ਵੀ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਸੀ। ਪਰ ਹੁਣ ਸਾਡੀ ਕੋਸ਼ਿਸ਼ ਹੈ ਕਿ ਤੁਹਾਡੇ ਤੱਕ ਸੱਚ ਪਹੁੰਚਾਈਏ। ਇਸ ਸਮੇਂ ਅਸੀਂ ਗਰਾਊਂਡ ਲੈਵਲ ਤੇ ਮੌਜੂਦ ਹਾਂ, ਦੇਖ ਸਕਦੇ ਹੋ ਕੋਈ ਵੀ ਖਤਰੇ ਵਾਲੀ ਗੱਲ ਨਹੀਂ ਹੈ। ਸਿਰਫ ਸਾਡਾ ਮਕਸਦ ਇਹੀ ਹੈ ਕਿ ਤੁਹਾਡੇ ਤੱਕ ਸਹੀ ਜਿਹੜੀ ਜਾਣਕਾਰੀ ਹੈ ਉਹ ਪਹੁੰਚ ਸਕੇ। ਵੀਡੀਓ ਬੜੀ ਵਾਇਰਲ ਹੋ ਰਹੀ ਸੀ 2-3 ਦਿਨਾਂ ਤੋਂ, ਗੁਰਦੁਆਰਾ ਟਿੱਬੀ ਸਾਹਿਬ ਜਿਹੜਾ ਸੀਗਾ ਉਹਦੇ ਉੱਪਰ ਤੱਕ ਪਾਣੀ ਜਾ ਚੁੱਕਾ। ਐਵੇਂ ਦਾ ਕੁਝ ਬੀਤੇ 2-3 ਦਿਨਾਂ ਵਿੱਚ ਹੋਇਆ ਉਰੇ?
ਐਵੇਂ ਦਾ ਕੁਝ ਨਹੀਂ ਹੋਇਆ ਹੈਗਾ। ਉਹ ਜੋ ਵੀ ਸੀਗੇ, ਉਹ 2-3 ਸਾਲ ਪਹਿਲੀ ਪੁਰਾਣੀ ਵੀਡੀਓ ਹੈ।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਬੀਤੇ 2-3 ਦਿਨਾਂ ਤੋਂ ਇੱਕ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਕਿਹਾ ਜਾ ਰਿਹਾ ਸੀ ਕਿ ਭਾਖੜਾ ਡੈਮ ਤੋਂ ਪਾਣੀ ਛੱਡਿਆ ਗਿਆ, ਜਿਸ ਤੋਂ ਬਾਅਦ ਰੋਪੜ ਵਾਲਾ ਡੈਮ ਜੋ ਤੁਸੀਂ ਦੇਖ ਰਹੇ ਹੋ, ਇੱਥੇ ਪੂਰਾ ਤਬਾਹੀ ਦਾ ਮੰਜ਼ਰ ਬਣਿਆ ਹੋਇਆ। ਤਸਵੀਰਾਂ ਇਹ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਉਹਨਾਂ ਤਸਵੀਰਾਂ ਦੇ ਵਿੱਚ ਇਹ ਦਿਖਾਇਆ ਜਾ ਰਿਹਾ ਸੀ ਕਿ ਸਾਹਮਣੇ ਜਿਹੜਾ ਗੁਰਦੁਆਰਾ ਟਿੱਬੀ ਸਾਹਿਬ ਹੈ, ਉੱਥੇ ਜਿਹੜਾ ਹੈ ਕਾਫੀ ਜ਼ਿਆਦਾ ਤਬਾਹੀ ਮਚ ਚੁੱਕੀ ਹੈ। ਪਾਣੀ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਉੱਪਰ ਤੱਕ ਜਾ ਚੁੱਕਿਆ। ਸੋ ਬਿਲਕੁਲ, ਪਰ ਇਸ ਵੀਡੀਓ ਦੀ ਤਹਿ ਤੱਕ ਪਹੁੰਚਣ ਦੇ ਲਈ, ਸੱਚਾਈ ਨੂੰ ਤੁਹਾਡੇ ਸਾਹਮਣੇ ਰੱਖਣ ਦੇ ਲਈ Nirpakh Post ਦੀ ਟੀਮ ਇੱਥੇ ਪਹੁੰਚੀ ਹੋਈ ਆ। ਸੋ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੁਰਦੁਆਰਾ ਸਾਹਿਬ ਜਿਹੜਾ ਆ ਬਿਲਕੁਲ ਆਮ ਸਥਿਤੀ ਦੇ ਵਿੱਚ ਹੈ, ਕੋਈ ਵੀ ਪਾਣੀ ਜਿਹੜਾ ਆ ਉੱਥੇ ਤੱਕ ਨਹੀਂ ਪਹੁੰਚਿਆ ਹੋਇਆ। ਤੇ ਨਾਲ ਹੀ ਅਸੀਂ ਡੈਮ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਦੇਖ ਸਕਦੇ ਹੋ ਕਿ ਡੈਮ ਵੀ ਜਿਹੜਾ ਆ ਨਾਰਮਲ ਹੈ, ਹਾਲਾਂਕਿ ਪਾਣੀ ਜ਼ਰੂਰ ਛੱਡਿਆ ਗਿਆ। ਪਹਿਲਾਂ ਜਿੰਨਾ ਕੁ ਆਮ ਪਾਣੀ ਹੁੰਦਾ ਸੀ ਉਸ ਦੇ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਪਾਣੀ ਹੈ, ਕਿਤੇ ਜ਼ਿਆਦਾ ਪਾਣੀ ਹੈ, ਪਰ ਹਾਲਾਤ ਜਿਹੜੇ ਨੇ ਨਾਰਮਲ ਬਣੇ ਹੋਏ ਨੇ, ਕੋਈ ਖਤਰੇ ਵਾਲੀ ਗੱਲ ਜਿਹੜੀ ਹੈ ਉਹ ਨਹੀਂ ਹੈ। ਪਰ ਸੋਸ਼ਲ ਮੀਡੀਆ ਤੇ ਕਈ ਚੈਨਲਾਂ ਦੇ ਵੱਲੋਂ, ਨਿਊਜ਼ ਚੈਨਲਾਂ ਦੇ ਵੱਲੋਂ ਇਹ ਖਬਰਾਂ ਚਲਾਈਆਂ ਗਈਆਂ, ਉਹ ਵੀਡੀਓ ਚਲਾਈ ਗਈ ਕਿ ਗੁਰਦੁਆਰਾ ਟਿੱਬੀ ਸਾਹਿਬ ਹੈ, ਉਸ ਦੇ ਉੱਪਰ ਤੱਕ ਪਾਣੀ ਪਹੁੰਚ ਚੁੱਕਿਆ। ਪਾਣੀ ਜਿਹੜਾ ਹੈ ਉਛਾਲਾ ਮਾਰਦਾ ਹੋਇਆ ਵੀ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਸੀ। ਪਰ ਹੁਣ ਸਾਡੀ ਕੋਸ਼ਿਸ਼ ਹੈ ਕਿ ਤੁਹਾਡੇ ਤੱਕ ਸੱਚ ਪਹੁੰਚਾਈਏ। ਤਾਂ ਤੁਸੀਂ ਦੇਖ ਸਕਦੇ ਹੋ ਕੋਈ ਵੀ ਖਤਰੇ ਵਾਲੀ ਗੱਲ ਨਹੀਂ ਹੈ, ਬਿਲਕੁਲ ਪਾਣੀ ਜਿਹੜਾ ਆ ਆਮ ਸਥਿਤੀ ਦੇ ਵਿੱਚ ਹੈ, ਨਾਰਮਲ ਹੈ। ਹਾਲਾਂਕਿ ਪਾਣੀ ਛੱਡਿਆ ਗਿਆ ਆ, ਪਾਣੀ ਦਾ ਲੈਵਲ ਥੋੜ੍ਹਾ ਵਧਿਆ ਜ਼ਰੂਰ ਹੈ, ਪਰ ਕਿਤੇ ਨਾ ਕਿਤੇ ਉਸ ਤਰੀਕੇ ਦੀ ਖਤਰੇ ਦੀ ਗੱਲ ਨਹੀਂ ਹੈ। ਕਿਉਂਕਿ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਪਠਾਨਕੋਟ, ਗੁਰਦਾਸਪੁਰ ਤੇ ਬਾਕੀ ਹੋਰ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਕਾਫੀ ਤਬਾਹੀ ਦੇ ਮੰਜ਼ਰ ਦੇਖਣ ਦੇ ਵਿੱਚ ਆਏ, ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਪਾਣੀ ਪੈ ਰਿਹਾ, ਵਰਖਾ ਹੋ ਰਹੀ ਹੈ, ਜਿਸ ਤੋਂ ਬਾਅਦ ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ, ਪਿੰਡਾਂ ਦੇ ਪਿੰਡ ਜਿਹੜੇ ਨੇ ਰੁੜਦੇ ਹੋਏ ਵੀ ਨਜ਼ਰ ਆਏ ਸੀ। ਤਾਂ ਉਸੇ ਦਾ ਫਾਇਦਾ ਚੱਕਦੇ ਹੋਏ ਕਈ ਚੈਨਲਾਂ ਦੇ ਵੱਲੋਂ ਇਹ ਇੱਕ ਵੀਡੀਓ ਚਲਾਈ ਗਈ, ਪਰ ਇਸ ਸਮੇਂ ਅਸੀਂ ਗਰਾਊਂਡ ਲੈਵਲ ਤੇ ਮੌਜੂਦ ਹਾਂ, ਦੇਖ ਸਕਦੇ ਹੋ ਕੋਈ ਵੀ ਖਤਰੇ ਵਾਲੀ ਗੱਲ ਨਹੀਂ ਹੈ। ਸਿਰਫ ਸਾਡਾ ਮਕਸਦ ਇਹੀ ਹੈ ਕਿ ਤੁਹਾਡੇ ਤੱਕ ਸਹੀ ਜਿਹੜੀ ਜਾਣਕਾਰੀ ਹੈ ਉਹ ਪਹੁੰਚ ਸਕੇ। ਸੋ ਬਿਲਕੁਲ ਇੱਥੇ ਰਹਿਣ ਵਾਲੇ ਬਾਸ਼ਿੰਦੇ ਵੀ ਸਾਡੇ ਨਾਲ ਮੌਜੂਦ ਨੇ। ਭਾਜੀ, ਉਹ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਵਾਇਰਲ ਹੋ ਰਹੀ ਸੀ 2-3 ਦਿਨਾਂ ਤੋਂ, ਗੁਰਦੁਆਰਾ ਟਿੱਬੀ ਸਾਹਿਬ ਜਿਹੜਾ ਸੀਗਾ ਉਹਦੇ ਉੱਪਰ ਤੱਕ ਪਾਣੀ ਜਾ ਚੁੱਕਾ, ਐਵੇਂ ਦਾ ਕੁਝ ਬੀਤੇ 2-3 ਦਿਨਾਂ ਵਿੱਚ ਹੋਇਆ ਉਰੇ?
ਨਹੀਂ ਨਹੀਂ, ਐਵੇਂ ਦਾ ਕੁਝ ਨਹੀਂ ਹੋਇਆ ਹੈਗਾ। ਉਹ ਜੋ ਵੀ ਸੀਗੇ ਉਹ 2-3 ਸਾਲ ਪਹਿਲੀ ਪੁਰਾਣੀ ਵੀਡੀਓ ਹੈ। ਹੁਣ ਤਾਂ ਆਹੀ ਹੈ, ਥੋੜ੍ਹਾ ਜਿਹਾ ਪਾਣੀ ਛੱਡਿਆ ਹੋਇਆ, ਇਸ ਤੋਂ ਜ਼ਿਆਦਾ ਕੁਝ ਨਹੀਂ ਹੈਗਾ। ਉਹ ਸਾਰੀ ਫੇਕ ਹੈ ਜਾਂ ਪੁਰਾਣੀ ਵੀਡੀਓ ਹੈ ਜੀ ਉਹ।
ਹਾਂ, 2023 ਦੇ ਵਿੱਚ ਜਦੋਂ ਹੜ੍ਹ ਆਇਆ ਸੀ।
ਉਦੋਂ ਦੀ ਹੈ। ਹੁਣ ਐਵੇਂ ਦਾ ਕੁਝ ਨਹੀਂ ਹੈਗਾ, ਇੰਨਾ ਪਾਣੀ ਕੋਈ ਖਤਰੇ ਵਾਲੀ ਗੱਲ ਹੈ ਨਹੀਂ ਜੀ ਫਿਲਹਾਲ।
ਮਤਲਬ ਪਾਣੀ ਲਗਾਤਾਰ 2-3 ਦਿਨਾਂ ਤੋਂ ਜਿਵੇਂ ਦੇਖ ਰਹੇ ਹੋ ਐਵੇਂ ਦਾ ਹੀ ਬਣਿਆ ਹੋਇਆ।
ਹਾਂ, ਇਹ ਸੇਮ ਇੱਦਾਂ ਹੀ ਚੱਲਦਾ ਪਿਆ।
ਖਤਰਾ ਨਹੀਂ ਹੈ ਕਹਿ ਲਓ ਕੋਈ ਵੀ?
ਨਹੀਂ ਜੀ, ਐਵੇਂ ਦਾ ਕੁਝ ਨਹੀਂ ਹੈਗਾ।
ਸੋ ਬਿਲਕੁਲ ਇਹ ਇੱਥੇ ਰਹਿਣ ਵਾਲੇ ਲੋਕ ਸੀਗੇ ਜਿਨ੍ਹਾਂ ਦਾ ਕਹਿਣਾ ਕਿ ਕੋਈ ਵੀ ਖਤਰੇ ਵਾਲੀ ਗੱਲ ਨਹੀਂ ਹੈ, ਕਿਉਂਕਿ ਪਾਣੀ ਦਾ ਲੈਵਲ ਜਿਹੜਾ ਲਗਾਤਾਰ ਉਸੇ ਤਰੀਕੇ ਦਾ ਬਣਿਆ ਹੋਇਆ। ਸੋ ਜਿਹੜੀ ਉਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਜਿਸ ਨੂੰ ਲੈ ਕੇ ਲੋਕ ਜਿਹੜੇ ਡਰ ਦੇ ਮਾਹੌਲ ਦੇ ਵਿੱਚ ਸੀ, ਤਾਂ ਰੋਪੜ ਦੇ ਜਿਹੜੇ ਵਾਸੀ ਨੇ ਉਹਨਾਂ ਦਾ ਕਹਿਣਾ ਕਿ ਅਜਿਹਾ ਕੁਝ ਵੀ ਨਹੀਂ ਹੈ। ਉਹ ਜਿਹੜੀ ਵੀਡੀਓ ਹੈ 2023 ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਇਆ ਸੀ, ਸ਼ਾਇਦ ਉਹ ਵੀਡੀਓ ਸੀ, ਉਸ ਨੂੰ ਲੈ ਕੇ ਕਈ ਲੋਕਾਂ ਦੇ ਵੱਲੋਂ ਉਹ ਵੀਡੀਓ ਵਾਇਰਲ ਕੀਤੀ ਗਈ। ਸ਼ਾਇਦ ਇਸੇ ਦੇ ਕਾਰਨ ਕਈ ਲੋਕਾਂ ਦੇ ਵਿੱਚ ਹੜ੍ਹ ਦਾ ਜਿਹੜਾ ਮਾਹੌਲ ਹੈ ਉਹ ਬਣ ਗਿਆ ਸੀਗਾ। ਸੋ ਬਿਲਕੁਲ ਇੱਥੇ ਸਥਿਤੀ ਜਿਹੜੀ ਨਾਰਮਲ ਬਣੀ ਹੋਈ ਹੈ ਤੇ ਗੁਰਦੁਆਰਾ ਸਾਹਿਬ ਵੀ ਬਿਲਕੁਲ ਸਹੀ ਸਲਾਮਤ ਹੈ ਤੇ ਕੋਈ ਵੀ ਅਜਿਹੇ ਹਾਲਾਤ ਨਹੀਂ ਬਣੇ ਜਿਸ ਦੇ ਕਾਰਨ ਲੋਕਾਂ ਨੂੰ ਪਰੇਸ਼ਾਨੀ ਝੱਲਣੀ ਪਵੇ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, Nirpakh Post.